ਮਹਾ ਚਾਅ ਨਾਲ ਨਾ ਥੱਲੇ ਪੈਰ ਨਹੀਂ ਲੱਗਦੇ, ਚੱਪਲਾਂ ਵੀ ਨਹੀਂ ਪਾਈਆਂ, ਭੱਜਿਆ ਹੀ ਆ। ਭੱਜ ਕੇ ਆਈ ਮਾਤਾ, ਪੂਰੀ ਖੁਸ਼ ਹੋਈ ਬੈਠੀ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਾਂਦਾ ਗੱਭਰੂ ਰੂੜੀਆਂ ਦੇ ਵਿੱਚ ਦੀ ਚੀਰਦਾ ਜਿੰਮ ਵੱਲ ਵਧਦਾ। ਕਿਵੇਂ ਗੱਭਰਾ, ਠੀਕ ਆ? ਚੱਲ ਗਏ ਜਿੰਮ 'ਚ ਜੀ, ਮਣੀ ਵਰਗੇ ਉਡੀਕੀ ਜਾਂਦੇ ਆ, ਲੇਟ ਹੋ ਗਿਆ ਮੈਂ ਅੱਜ। ਕਿੰਨੇ ਕਿੰਨੇ ਗੇੜੇ ਲਾਤੇ? 10 ਗੇੜੇ ਲਾਤੇ। ਉਹ ਬਾਬਾ ਮੈਂ ਲੇਟ ਹੋ ਗਿਆ, ਤੁਹਾਨੂੰ ਪਤਾ ਉਹ ਕਹਾ ਹਥਿਆਰ ਹੀ ਵੀ ਹਥਿਆਰ ਰੱਖਿਆ ਚਲਾਉਣੇ ਨਹੀਂ ਭੁੱਲੇ। ਉਹ ਮੈਂ ਫਿਰ ਸੈਂਡੋ ਭਾਲਣ ਲੱਗ ਗਿਆ, ਟਰੰਕ ਚੋਂ ਲੱਭ ਕੇ ਲੈ ਕੇ ਆਇਆ ਪੁਰਾਣੀ ਕਲਨਾ। 3 ਕਿਲੋ ਪਲੇਟਾਂ 'ਚ ਆ ਬਾਈ ਤੇ 2 ਕਿਲੋ ਦੀ ਰਾਡ ਆ। ਤੇ ਮੂੰਹ ਦੇਖਿਓ ਕਿਵੇਂ ਕੀਤਾਗਾ। ਇੱਕ,
ਸੱਤ ਹੋਰ ਲਾ ਦੇ।
ਤਿੰਨ, ਇਹ ਮੱਚ ਗਿਆ, ਮੱਚ ਗਿਆ। ਇਹ ਬਾਬਾ ਤੇਰਾ ਰਿਜ਼ਲਟ ਹੈਗਾ।
ਇੱਧਰ ਦਾਤਣ ਭਾਲਦਾ।
ਸਾਰਿਆਂ ਨਾਲੋਂ ਵੱਧ ਜ਼ੋਰ ਲੱਗ ਗਿਆ ਜੀ ਲਵੀ ਦਾ। ਲਵੀ ਪਹਿਲਾਂ ਵੀ ਜਿੰਮ ਲਾਉਂਦਾ ਰਿਹਾ ਨਾ। ਲਵੀ, ਕਿਵੇਂ ਲੱਗਿਆ ਬਾਈ ਤੈਨੂੰ ਅੱਜ ਪਹਿਲੇ ਦਿਨ ਆਇਆ?
ਬਹੁਤ ਨਜ਼ਾਰਾ ਆਇਆ ਬਈ।
ਕੱਲ ਨੂੰ ਆਏਗਾ ਕਿ ਹੁਣ ਆਉਂਦਾ ਨਹੀਂ?
ਕੱਲ ਨੂੰ ਦਿਨ ਚੜ੍ਹੇ ਪਤਾ ਲੱਗੂ ਆਵਾਂਗੇ ਕਿ ਨਹੀਂ।
ਦਿਨ ਚੜ੍ਹੇ ਤੋਂ ਹੀ ਪਤਾ ਲੱਗੂ ਆਊ ਕਿ ਆਇਆ ਜਾਊ ਕਿ ਨਾ। ਦਾਤਣ ਕਰਨੀ ਹੈ ਕਿਸੇ ਨੇ? ਦਾਤਣ ਦਾ ਕੋਈ ਸ਼ੌਕੀਨ?
ਵਾਲੀ ਕਰਦਾ ਮੈਂ ਦਾਤਣ।
ਚੱਲੀਏ ਜੀ ਕੰਮ ਤੇ। ਮਾਂ, ਕਿਰਾਏ ਨੂੰ ਦੇ ਦੇ 10-20 ਰੁਪਏ, ਜੇਬ 'ਚ 1 ਰੁਪਈਆ ਨਹੀਂ ਹੈਗਾ। ਨਹੀਂ, ਸੱਚੀ ਸਹੁੰ ਲੱਗੇ, 1 ਰੁਪਈਆ ਨਹੀਂ ਹੈਗਾ।
ਸੌਦੇ ਜਾ ਝੋਲੀ ਜਿਹੀ ਦੇ।
ਲਿਆ ਦੇ ਦੇ ਤੂੰ, ਹੈ ਨਹੀਂ ਕਿਰਾਏ ਨੂੰ।
ਕਾਹਨੂੰ ਆ ਤੇਰੇ ਕੋਲ ਕਿਰਾਏ ਨੂੰ?
ਹੈ ਨਹੀਂ ਗੇ, ਹੁੰਦੇ ਤਾਂ ਮੈਂ ਕਿਉਂ ਮੰਗਦਾ? ਕਈ ਖਾ ਲਿਆ। ਕਾਹਦੇ ਤੇ ਕਰਤਾ ਖਰਚ?
ਕਾਹਤੇ ਕਰਦਾ, ਕਾਹਤੇ ਨਾ। ਤੈਨੂੰ 30 ਦਿੱਤੇ ਸੀ।
ਕੱਲ ਦਿੱਤੇ ਸੀ 30।
ਹਾਂ, 10 ਲੱਗੇ, 30 ਕਿੱਧਰ ਗਏ?
10 ਰੁਪਏ ਟਿਕਟ ਲੱਗ ਗਈ, 20 ਰੁਪਿਆਂ ਦੀ ਚਾਹ ਨੂੰ ਦੇਤੇ ਸੀ ਕਿਸੇ ਨੂੰ।
ਕੋਈ ਨਹੀਂ ਪਤਾ ਕਿਸੇ ਦਾ, ਕਿੰਨੇ ਦੇ ਚੱਲ। ਬਹੁਤ ਹੋ ਗਿਆ ਸੌਦਾ ਦੇ। ਹਾਂ।
ਕਿੰਨੇ ਆ ਗਏ?
ਆ ਤਾਂ 20 ਹੀ ਨਾ ਮੇਰੇ ਕੋਲ ਤਾਂ ਟੁੱਟੇ।
ਆ ਦੇ ਦੇ ਫਿਰ, ਬਹੁਤ ਆ ਬਸ।
ਕਿਹੜਾ? ਸੌਦਾ ਦੇ ਦੇਣੀ ਹੈ।
ਉਹ ਦੇ ਦੇ ਤੂੰ ਬਹੁਤ। ਨਹੀਂ, ਨਹੀਂ, ਉਹ ਦੂਜੇ ਦੇ ਦੇ। ਆਹੀ ਬਹੁਤ ਆ।
ਜਾਣੇ ਤੇ ਲੈ ਜਾ ਹੁਣ ਤਾਂ।
ਨਹੀਂ, ਨਹੀਂ, ਬਹੁਤ ਆ। ਆਹ ਤਾਂ ਹੈ। ਚੰਗਾ, ਸਤਿ ਸ੍ਰੀ ਅਕਾਲ। ਜਿੰਮ ਤਾਂ ਜਾਣ ਲੱਗ ਗਏ ਬਾਈ, ਪਰ ਰੀਲਾਂ ਰੂਲਾਂ ਦਾ ਸਾਡਾ ਸਾਰਾ ਕੰਮ ਵੀਡੀਓ ਦਾ ਖੜ ਗਿਆ। ਡੀਕੇ ਵਗ ਗਿਆ ਨਾ, ਉਹਦੇ ਬਿਨਾਂ ਸਾਰਾ ਕੁਝ ਖੜ ਗਿਆ। ਜਿੱਦੇ ਸਾਨੂੰ ਤੀਜਾ ਬੰਦਾ ਰੂਮ 'ਚ ਰਹਿਣ ਵਾਲਾ ਮਿਲ ਗਿਆ, ਦੁਬਾਰੇ ਫੇਰ ਰੂਮ ਲੈ ਲਾਂਗੇ। ਵੈਸੇ ਤਾਂ ਉਹਦੇ ਵੀ ਹਜੇ 13 ਤਰੀਕ ਤੱਕ ਦਿਨ ਪਏ ਆ, ਤੇ ਨਹੀਂ ਦੁਬਾਰੇ ਫੇਰ ਰੂਮ ਲੈ ਲਾਂਗੇ। ਜਿੱਦੇ ਸਾਨੂੰ ਤੀਜਾ ਬੰਦਾ ਅਸੀਂ ਭਾਲੀਏ ਨਾ ਸਾਡੇ ਨਾਲ ਰਹਿਣ ਵਾਲਾ ਸਾਡੀਆਂ ਵੀਡੀਓ ਬਣਾਉਣ ਵਾਸਤੇ, ਫੇਰ ਜਿੰਮ ਸਾਰਾ ਕੁਝ ਛੱਡਣਾ ਪੈ ਜਾਊਗਾ।
ਚੱਲੀਏ ਹੁਣ ਆਪਾਂ। ਇਹ ਵੀ ਕਿੱਧਰ ਚੱਲ ਪਿਆ, ਕੀ ਲੈ ਕੇ ਆਉਣਾ? ਟਰੇ ਪਾਣੀ ਪਿਆਉਣ ਵਾਸਤੇ ਕਸਟਮਰ ਨੂੰ ਹਨਾ।
ਟਰੇ ਲੈ ਕੇ ਆਣੀ ਆ।
ਦੇਖਦੇ ਆ ਆਪਾਂ, ਇਹ ਤੁਹਾਨੂੰ ਥੋੜੀ ਵੈਰਾਈਟੀ ਵੀ ਦਿਖਾਵਾਂਗੇ ਵੀ ਕੀ ਕੁਛ ਜਗ੍ਹਾ ਰਿਗਾਰਡਮੈਂਟ ਆ। ਮਿਸਟਰ DIY ਬੜੇ ਡੋਂਗੇ ਬਾਟੀਆਂ ਮਿਲਦੀਆਂ। ਆਹ ਪਈਆਂ ਟਰੇਆਂ ਦੀਆਂ ਤਾਂ ਓਏ,
ਨਹੀਂ ਨਹੀਂ, ਸੈਕਸ਼ਨ ਬਣੇ ਹੋਏ ਨਾ।
ਇਹ ਤਾਂ ਦੂਜੀਆਂ ਆ ਗਈਆਂ।
ਉਹ ਕਿਤੇ ਜਿਵੇਂ ਆਪਾਂ ਪਾਣੀ ਪੂਣੀ ਪੈਂਦੇ ਆ।
ਆਹ ਚੀਜ਼ ਹੈ ਤਾਂ ਉਹ ਗੱਲ ਕਰ, ਆਪਾਂ ਨੂੰ ਥੋੜੀ ਵਧੀਆ ਚ ਚਾਹੀਦੀ ਆ।
ਵਧੀਆ, ਇਹ ਪਲਾਨ ਆ ਗਈ ਨਾ।
ਆਹ ਕਿਵੇਂ ਆ ਗਈ? ਹਾਂ, ਕਿੰਨੇ ਦੀ ਆ?
160।
160 ਰੁਪਈਆਂ ਦੀ ਆ। ਕਿਵੇਂ ਆ ਇਹ?
160 ਦੀ ਹੈ ਕਿ 10 ਵਗੈਰਾ ਦੀ ਹੈ?
ਇਹ ਆ ਜੀ 95 ਰੁਪਈਆਂ ਦੀ, ਜਿਵੇਂ 160 ਰੁਪਏ MRP ਆ।
ਹਾਂ, ਇਹ ਵੀ ਬੈਸਟ ਆ। ਉਹ ਤੁਹਾਡੇ ਅਕੋਰਡਿੰਗ ਤੁਸੀਂ ਕਿਹੜੀ ਲੈ ਕੇ ਆਣੀ ਹੈ, ਬਟ ਇਹ ਵੀ ਚੀਜ਼ ਉਹ ਉਹਦੇ ਵਾਸਤੇ ਪਾਣੀ ਵਾਸਤੇ ਹੀ ਆ ਉਹ।
ਆਹ ਪਾਣੀ ਪੂਣੀ ਪਾਉਣ ਵਾਸਤੇ ਨਾ ਬਈ।
ਸਾਰੀਆਂ ਉਹਨੂੰ ਲੱਗੀਆਂ। ਜਿਹੜੀ ਹੁਣ ਮੇਨ ਬਚ ਗਈ, ਮੈਂ ਉਹੀ ਬਚ ਗਈ ਮੇਨ, ਉਹੀ ਹੈ ਇਕੱਲੀ। ਬਾਕੀ ਤੁਸੀਂ ਵੱਡੀ ਛੋਟੀ ਲੈਣੀ ਉਹ ਤੁਹਾਡੇ ਅਕੋਰਡਿੰਗ, ਜਿਵੇਂ ਆਹ ਛੋਟੀ ਪਈ ਹੈ, ਆਹ ਮਤਲਬ ਛੋਟੀ ਪਈ ਹੈ।
ਚੀਜ਼ ਤਾਂ ਸੰਦੀਪ।
ਜਿਵੇਂ ਆਹ 71 ਰੁਪਏ ਦੀ ਹੈ। ਸਰਵਿਸ ਦੀ ਆ। ਹਾਂ ਹਾਂ, 71 ਰੁਪਏ।
ਹਾਂ, ਕਿੰਨੇ ਦੀ ਆ?
ਇਹ 71 ਰੁਪਏ ਦੀ ਹੈ।
ਆਹ ਐਡੀ ਉਹ ਬਾਹਲੀ ਓਵਰ ਲੱਗੂਗੀ। ਆਹ ਠੀਕ ਆ ਤਿੰਨ ਚਾਰ ਗਲਾਸਾਂ ਵਾਸਤੇ।
ਹਾਂ, ਠੀਕ ਆ।
ਹਾਂ, ਉਹ ਥੋੜੀ ਬਾਹਲੀ ਵੱਡੀ ਆ ਗਈ ਕੰਮ, ਇੰਨੇ ਵੱਡੀ ਕਿੱਧਰ ਚੱਕੂ ਵਾਲਾ। ਆਹ ਥੋੜਾ ਵਧੀਆ ਲੱਗਦਾ।
ਬਸ ਤੂੰ ਦੇਖ ਲੈ।
ਆਹ ਹੀ ਸਹੀ ਲੱਗਦੀ ਆ ਮੈਨੂੰ ਤਾਂ। ਤੂੰ ਲੈ, ਸਾਡੇ ਕੋਲ ਤਾਂ ਹੈਗੀ ਆ ਇੱਧਰ ਇੱਕ ਬਹੁਤ ਹੈਗੀ ਇੱਕ। ਇਹ ਬਾਈ ਕੋਈ ਪਲੇਟ ਟਰੇ ਜੀ ਸਕੈਨ ਨਹੀਂ ਹੋਈ, ਕਹਿੰਦੇ ਸਟਾਕ 'ਚ ਨਹੀਂ ਹੈਗੀ, ਵੇਚ ਨਹੀਂ ਸਕਦੇ ਅਸੀਂ। ਹੁਣ ਸੰਦੀਪ ਮਿੰਨੀ ਸੂ ਤੇ ਚੱਲ ਗਏ। ਠੀਕ ਆ, ਹੁਣ ਆ ਗਏ ਜੀ ਅਸੀਂ ਮਿੰਨੀ ਸੂ। ਮੈਨੂੰ ਇੱਥੋਂ ਵੀ ਨਹੀਂ ਲੱਗਦਾ ਸੰਦੀਪ, ਮੈਂ ਇੱਥੋਂ ਦੀ ਵੀਡੀਓ ਬਣਾਈ ਸੀ ਨਾ, ਮੈਨੂੰ ਲੱਗਦਾ ਨਹੀਂ ਵੀ ਇੱਥੋਂ ਮਿਲੂਗੀ, ਇੱਥੇ ਵੀ ਨਹੀਂ ਮਿਲਦੀ ਟਰੇ। ਕਿੱਧਰ ਭੱਜਿਆ ਜਾਣਾ? ਚਾਹ ਪਿਆਉਣੀ ਹੈ ਕਿ ਪਿਆਉਣੀ ਨਹੀਂ? ਤੂੰ ਚਾਹ ਪਿਆਉਣੀ ਹੈ ਕਿ ਪਿਆਉਣੀ ਨਹੀਂ?
ਯੋ ਚਾਹ।
ਕਿੰਨੇ ਰੁਪਏ ਆ?
ਥੱਪੜ ਖਾ ਚਾਹ।
ਹਾਂ, 20 ਰੁਪਏ ਮੇਰੇ ਕੋਲ ਹੈਗੇ ਆ, 10 ਦੇਊਂਗਾ ਗੱਲ ਕਰ ਵਿੱਚੋਂ 10 ਮੈਨੂੰ ਚਾਹੀਦੇ ਹੈਗੇ।
ਅੱਧਾ ਤਾਂ ਪੀਵਾਂਗੇ।
ਚੱਲੀਏ ਬਾਈ ਘਰਾਂ ਨੂੰ, ਹੋ ਗਏ ਫ੍ਰੀ, ਮਸਾਂ ਹੀ ਛੁੱਟੀ ਮਿਲਦੀ ਹੈਗੀ, ਸਕੂਲ ਚੋਂ ਮਿਲਦੀ ਸੀ ਜਿਵੇਂ।
Take care.
ਅੱਜ ਤੂੰ ਬਾਈ ਲੇਟ ਹੋ ਗਿਆ ਸੀਗਾ ਜਿੰਮ 'ਚ।
ਹਾਂ ਬਈ, ਕਿਵੇਂ ਗਰਾਊਂਡ 'ਚ ਲੇਟ ਹੋ ਗਏ ਮੈਂ।
ਤੇ ਕੱਲ ਨੂੰ ਕੀ ਲਾਉਣਾ ਫਿਰ? ਨਹੀਂ ਨਹੀਂ, ਕੀ ਲਾਉਣਾ ਕੱਲ ਨੂੰ?
ਬੈਕ ਲਾਉਣੀ ਆ ਕੱਲ ਨੂੰ, ਬੈਕ।
ਨਹੀਂ ਨਹੀਂ, ਪਹਿਲਾਂ ਕੀ ਕਹਿੰਦਾ ਸੀ ਰਾਹ 'ਚ, ਕੀ ਕਹਿੰਦਾ ਸੀ?
ਡੌਲੇ ਲਾਉਣੇ, ਡੌਲੇ ਲਾਉਣੇ, ਡੌਲੇ ਲਾਉਣੇ।
ਡੌਲੇ ਲਾਉਣੇ ਆ। ਜਿੰਮ ਤਾਂ ਪਹਿਲਾ ਦਿਨ ਆਇਆ ਤੂੰ ਅੱਜ, ਡੌਲਿਆਂ ਨੂੰ ਪੈ ਗਿਆ।
ਸ਼ਰਟ ਫਿੱਟ ਭਾਲਦਾ ਨਾ।
ਸ਼ਰਟ ਫਿੱਟ ਭਾਲਦਾ ਨਾ ਮੁੰਡਾ।
ਡੌਲੇ ਪਈ ਆ।
ਹਾਂ, ਬਾਕੀ ਕੰਪਨੀ ਵਾਲੇ ਨੇ ਕਿਹਾ ਹੋਇਆ।
ਬਾਕੀ ਫਿਰ ਆ ਦੇਖ ਇੱਧਰ ਇੱਧਰ ਤੜਕੇ ਤੋਰ ਕੇ ਲਿਆਉਂ ਇਹਨੂੰ ਮੈਂ। ਕਿਹਾ ਮੈਂ ਤੁਰਨ ਦਾ ਬੜਾ ਸ਼ੌਂਕ ਹੈ ਮੋਟਰ
ਚੱਲ ਤੜਕੇ ਤੜਕੇ ਆ ਜਾਓ ਵਧੀਆ।
ਐਕਚੁਅਲੀ ਨਾ ਜਿਮ ਲਵਰ ਤਾਂ ਫਿਰ ਖੜੇ ਕੱਟ ਦਿਖਾ ਮੈਂ ਕੱਟ
ਆਹ ਦੇਖ ਲਓ ਜੀ, ਕਮਜ਼ੋਰੀ ਤੁਹਾਨੂੰ ਸਾਫ਼ ਨਜ਼ਰ ਆਊਗੀ।
ਕੱਟ ਦੇ ਕੱਟ।
ਠੀਕ ਆ,
ਓਕੇ ਬਾਈ, ਗੁੱਡ ਨਾਈਟ, ਮਿਲਦੇ ਆਂ ਸੁਬਾ 6 ਵਜੇ।
ਧਿਆਨ ਨਾਲ।
Bye bye.
ਆ ਗਏ ਜੀ ਪਿੰਡ ਆਪਾਂ ਤੇ ਚੱਲੀਏ ਘਰੇ। ਘਰ ਕੋਲ ਹੀ ਆ ਵੈਸੇ, ਸਾਹਮਣੇ। ਇੱਥੇ ਆ ਕੇ ਵੀਡੀਓ ਬਣਾਉਣਾ ਹੁੰਦਾ ਮੈਂ, ਇੱਥੇ ਸਟਾਰਟ ਕਰਦਾ ਹੁੰਦਾ ਜਮਾ ਘਰ ਦੇ ਕੋਲੇ। ਤੇ ਖਾਈਏ ਰੋਟੀਆਂ ਰਾਟੀਆਂ ਹੁਣ ਨਹਾ ਕੇ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਘਰੇ ਆਏ ਸੀ ਬਾਈ, ਮਾਤਾ ਪੂਰੀ ਖੁਸ਼ ਹੋਈ ਬੈਠੀ ਸੀ, ਕਹਿੰਦੀ ਵਧਾਈਆਂ। ਮੈਂ ਕਿਹਾ ਪਤਾ ਨਹੀਂ ਕਾਹਦੀਆਂ ਵਧਾਈਆਂ ਦੇਤੀਆਂ ਹੁਣ ਸਰ ਮੈਨੂੰ। ਕੂਲਰ ਲਿਆਂਦਾ ਕਹਿੰਦੇ ਘਰੇ। ਮਾਤਾ ਵਿਚਾਰੀ ਆਪਣੀ ਬਾਹਰ ਪੈਂਦੀ ਸੀ। ਮਾਂ ਵਿੱਚੇ ਕਿਰਾਇਆ ਕਿੰਨੇ ਦਾ ਕਹਿੰਦੀ ਸੀ? ਟੈਂਪੂ ਦਾ ਕਿਰਾਇਆ ਵਿੱਚੇ, ਟੈਂਪੂ ਦਾ ਕਿਰਾਇਆ ਕਿੰਨੇ ਦਾ ਕਹਿੰਦੀ ਸੀ? ਤੇ ਹੁਣ ਇਹਨੂੰ ਚਲਾਇਆ ਨਹੀਂ ਅੱਜ ਫਿਰ? ਕਹਦੇ ਜੀ ਨਹੀਂ ਕੀਤਾ, ਨਵਾਂ ਕੂਲਰ ਸੀ ਨਾ। ਹੈਂ? ਹਾਂ, ਪਿੰਡ ਵਾਲਿਆਂ ਦਾ ਆਹੀ ਕੰਮ ਹੁੰਦਾ, ਨਵੀਂ ਚੀਜ਼ ਨਾ ਚਲਾਉਣ ਨੂੰ ਜੀ ਨਹੀਂ ਕਰਦਾ। ਤੇ ਪਾਣੀ ਹੁਣ ਭਰ ਲੈ ਰੱਖ ਕੇ ਉਦੋਂ।
ਇੱਕ ਮਿੰਟ, ਤੂੰ ਇੱਧਰ ਦੇਖ, ਹਵਾ ਦੇਖ ਇਹਦੀ। ਭੈਣ ਮਾਰਿਆ।
ਚੱਲ।
ਚਲਾ ਚਲਾ ਕੇ।
ਅੱਛਾ।
ਮੱਛਰ ਮੱਖੀਆਂ ਜੀਆਂ।
ਪੂਰਾ ਚਲਾ ਚਲਾ ਮਾਰਿਆ।
ਜਹਾਜ਼ ਕੋਈ ਚੱਲਦਾ। ਦੇਖੋ ਤੇ ਦੋ ਬੋਤਲਾਂ ਡਬਲ ਬੋਤਲ ਹੈਗਾ।
ਹਾਂ ਲੈ ਬਾਈ, ਪੂਰੀ ਠੰਡੀ ਹੋਈ ਦਿੰਦਾ ਹੈ।
ਏਸੀ ਦੀ ਰੀਸ ਕਰੂ ਜੇ ਪਾਣੀ ਪਾਇਆ ਹੋਵੇ।
ਪੱਕੀ ਗੱਲ ਹੈ, ਏਸੀ ਰੀਸ ਨਹੀਂ ਕਰਦਾ ਜੇ ਇਹ 'ਚ ਪਾਣੀ ਪਾਦਾ ਹੈ, ਏਸੀ ਦੀ ਰੀਸ ਨਹੀਂ ਕਰਦਾ। ਲੈ ਬਾਈ, ਜਿਹਨੇ ਕੂਲਰ ਲੈ ਕੇ ਆਉਣਾ, ਕਿਹੜੀ ਕੰਪਨੀ ਦਾ ਇਹ? ਉਹ ਮੈਕਸ। ਮਾਤਾ ਕਹਿੰਦੀ ਏਸੀ ਨਹੀਂ ਇਹਦੀ ਰੀਸ ਕਰਦਾ ਜਦੋਂ ਇਹ ਚ ਪਾਣੀ ਪਾਤਾ। ਮਹਾ ਚਾਅ ਨਾਲ ਨਾ ਥੱਲੇ ਪੈਰ ਨਹੀਂ ਲੱਗਦੇ, ਚੱਪਲਾਂ ਵੀ ਨਹੀਂ ਪਾਈਆਂ, ਭੱਜਿਆ ਹੀ ਆ।
ਜਮਾ ਸਿਰਾ ਆ ਗਿਆ
ਭੱਜ ਕੇ ਆਈ ਮਾਤਾ, ਪੂਰੀ ਖੁਸ਼ ਹੋਈ ਬੈਠੀ ਆ।
ਜਮਾ ਸਿਰਾ ਲਿਆਂਦਾ।